ਦੇਖੋ, ਇਹ ਤੇ ਜਿਹਨੇ ਜਿਹਨੇ ਜਿਸ ਤਰ੍ਹਾਂ ਸਮਝਣਾ ਆ ਉਸ ਤਰ੍ਹਾਂ ਸਮਝੇ। ਜਿਹੜੇ ਸਿਆਣੇ ਆ ਉਹਨਾਂ ਨੂੰ ਤੇ ਚਲੋ ਪਹਿਲਾਂ ਹੀ ਸਮਝ ਹੈਗੀ ਆ, ਪਰ ਜਿਹੜੀ ਇਹ ਸਾਰੀ ਖੇਲ ਸੀਗੀ, ਭਾਵੇਂ ਉਹ 2 ਦਸੰਬਰ ਨੂੰ ਉੱਥੋਂ ਚੱਲੀ ਜਾਂ ਹੁਣ, ਉਹਦਾ ਅਲਟੀਮੇਟ ਪਰਪਸ ਇਹੀ ਹੈ ਅਕਾਲੀ ਦਲ ਦੀ ਲੀਡਰਸ਼ਿਪ ਤੇ ਕਬਜ਼ਾ ਕਿਵੇਂ ਕੀਤਾ ਜਾਏ।
ਹੂੰ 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 ਹੂੰ
ਮੇਰਾ ਤੇ ਇੱਕੋ ਹੀ ਮੂਲਭੂਤ ਸਵਾਲ ਇਹੀ ਹੈ ਕਿ ਜੇ ਉਹ ਕਰਨਾ ਸੀ ਤੇ ਅੰਦਰ ਆ ਕੇ ਡੈਮੋਕ੍ਰੈਟਿਕ ਢੰਗ ਨਾਲ ਕਰਨਾ ਚਾਹੀਦਾ ਸੀ।
ਹੂੰ ਹੂੰ
ਵੋਟਾਂ ਬਣਾਉਂਦੇ, ਡੈਲੀਗੇਟ ਬਣਾਉਂਦੇ, ਸਾਰੀ ਜਿਹੜੀ ਉੱਥੇ ਚੋਣ ਹੋ ਜਾਂਦੀ, ਪਰਚੀਆਂ ਪਾ ਲੈਂਦੇ, ਸਾਰਾ ਕੁਝ ਅਕਾਲੀ ਦਲ ਦਾ ਸੰਵਿਧਾਨ ਹੈ ਜਿਹੜਾ ਇਲੈਕਸ਼ਨ ਕਮਿਸ਼ਨ 'ਚ ਉਹਦੇ ਮੁਤਾਬਕ ਹੁੰਦਾ ਤੇ ਸ਼ਾਬਾਸ਼ੇ ਹੁੰਦੀ, ਤੇ ਨਾਲੇ ਉਹ ਇਨ ਬਿਨ ਲਾਗੂ ਵੀ ਹੋ ਜਾਂਦਾ ਜਿਹੜਾ ਅਕਾਲ ਤਖਤ ਸਾਹਿਬ ਦਾ ਉਸ ਤਰੀਕੇ ਨਾਲ ਸੀ, ਕਿਸੇ ਨੂੰ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ।
ਜੀ,
ਦੇਖੋ, ਅੱਜ ਦੀ ਤਰੀਕ ਦੇ ਵਿੱਚ ਹੁਣ ਕੀ ਹੈ ਕਿ ਜਾਂ ਤੇ ਅਜੇ ਵੀ ਲੀਡਰ ਆਪਸ ਵਿੱਚ ਮੰਨ ਜਾਣ ਇਸ ਗੱਲ ਦਾ ਕਿ ਸਾਨੂੰ ਇਕੱਠੇ ਰਹਿ ਕੇ ਸਾਰਿਆਂ ਨੂੰ ਫਾਇਦਾ, ਤੇ ਜੇ ਅਲੱਗ-ਅਲੱਗ ਹੁੰਦੇ ਆ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਆ, ਜਿਹੜੀਆਂ ਇਹਨਾਂ ਨੂੰ ਅਲੱਗ-ਅਲੱਗ ਵੇਖਣਾ ਚਾਹੁੰਦੀਆਂ, ਉਹਨਾਂ ਨੂੰ ਫਾਇਦਾ।
ਹੂੰ ਹੂੰ
ਇਹ ਤੇ ਗੱਲ ਬੜੀ ਸਾਫ਼ ਹੈਗੀ ਆ, ਉਹ ਕਿਉਂ ਇਕੱਠੇ ਹੋ ਵੇਖਣਗੇ?
ਹੂੰ ਹੂੰ ਹੂੰ
ਇਹ ਹੁਣ ਜਨਤਾ ਫੈਸਲਾ ਕਰੂਗੀ, ਪੰਥ ਫੈਸਲਾ ਕਰੂਗਾ, ਆਮ ਧਿਰ, ਆਮ ਲੋਕ ਪੰਜਾਬ ਦੇ ਫੈਸਲਾ ਕਰਨਗੇ ਕਿ ਉਹਨਾਂ ਨੇ ਕਿਹੜੇ ਪਾਸੇ ਨੂੰ ਜਾਣਾ ਆ, ਉਲਰਨਾ ਹੈਗਾ, ਕਿਹਨੂੰ ਅਸਲੀ ਮੰਨਣਾ।
ਹੂੰ
ਕਿਉਂਕਿ ਜਿਹੜੀਆਂ ਬਾਕੀ ਗੱਲਾਂ ਰਾਹੀਂ ਮੰਨਣ ਵਾਲੀ ਗੱਲ ਸੀ ਜਾਂ ਸਿਆਣਪ ਰਾਹੀਂ ਮੰਨਣ ਵਾਲੀ ਗੱਲ ਸੀ ਜਾਂ ਇੱਕ ਚੋਣਾਂ ਦੇ ਵਿੱਚ ਡੈਮੋਕ੍ਰੈਟਿਕ ਢੰਗ ਦੇ ਨਾਲ ਲੀਡਰਸ਼ਿਪ 'ਚ ਅੱਗੇ ਆਉਣ ਦੀ ਗੱਲ ਸੀ, ਉਹ ਸਮਾਂ ਹੁਣ ਨਿਕਲ ਗਿਆ।
ਹੂੰ ਹਾਂ ਹਾਂ, ਉਹ ਨਹੀਂ ਹੋਈ।